Dallewal ਸਾਹਿਬ ਦੀ ਸਿਹਤ ਕਿਵੇਂ ਆ? ਨੰਬਰ ਦੂਜਾ ਵੀ ਫਿਰ ਤੁਹਾਡਾ ਲੱਗਿਆ ਹੋਇਆ, ਤੁਸੀਂ ਫਿਰ ਪੂਰੇ ਪ੍ਰਪੇਅਰ ਹੋ?
ਪ੍ਰਪੇਅਰ ਤਾਂ ਮੈਂ ਉਦੋਂ 26 ਨੂੰ ਵੀ ਹੋ ਗਿਆ ਸੀਗਾ, ਜਦੋਂ ਮੈਨੂੰ ਪਤਾ ਨਹੀਂ ਸੀ। ਮੈਨੂੰ ਪਤਾ ਸੀ ਕਿ Dallewal ਸਾਹਿਬ ਤੋਂ ਬਾਅਦ 'ਚ ਬੈਠਣਾ, ਲੇਕਿਨ ਜਦੋਂ ਐਮਰਜੈਂਸੀ ਆ ਗਈ ਤਾਂ ਮੈਂ, ਕਹਿੰਦੇ ਨਾ ਫੌਜ ਤਿਆਰ ਬਰ ਤਿਆਰ, ਤਾਂ ਮੈਂ ਉਸ ਵੇਲੇ ਮੈਨੂੰ ਅੱਧੇ ਘੰਟੇ ਦੇ ਵਿੱਚ ਮੈਨੂੰ ਪਤਾ ਲੱਗ ਗਿਆ ਸੀ ਕਿ ਹੁਣ ਮੈਨੂੰ ਅੱਜ ਬੈਠਣਾ ਪੈਣਾ ਵਾ, ਔਰ ਮੈਂ ਤਿਆਰ ਸੀਗਾ। ਔਰ ਹੁਣ ਵੀ ਮੈਂ ਚਾਹੁੰਦਾ ਨਹੀਂ ਉਹ ਘੜੀ ਆਵੇ, ਲੇਕਿਨ ਅਗਰ ਆਊਗੀ ਤੇ ਪਿੱਛੇ ਨਹੀਂ ਹਟਣਾ ਕਦੀ ਵੀ। ਜਦੋਂ ਅਸੀਂ ਪਿੰਡਾਂ ਜਾਂਦੇ ਸੀ, ਜਿਹੜੇ ਆਮ ਕਿਸਾਨ ਜਿਹੜੇ ਘਰਾਂ ਚੋਂ ਨਹੀਂ ਨਿਕਲਦੀ ਕਿ ਮਤਲਬ ਉਹਨਾਂ ਦੀ ਹੁੰਦੀ ਇਹਨਾਂ ਦੀ ਹਿੰਮਤ, ਉਹਨਾਂ ਦੀ ਇੱਕ ਸਵਾਲ ਹੁੰਦਾ ਸੀ, ਯਾਰ ਕਦੋਂ ਇਕੱਠੇ ਹੋ ਰਹੇ ਹੋ? ਦੂਸਰਾ ਵਿਰਾਮ ਲੱਗਾ bjp ਦੇ ਸਵਾਲਾਂ ਦੇ ਉੱਪਰ, ਜਿਹੜੀ bjp ਰੋਜ਼ ਸਾਨੂੰ ਕਹਿੰਦੀ ਸੀ ਕਿ ਕਿਸਾਨ ਵੱਟੇ ਹੋਏ ਆ, ਸਰਕਾਰ ਕਿਹਦੇ ਨਾਲ ਗੱਲ ਕਰੇ, ਉਹਨੂੰ ਸਮਝ ਨਹੀਂ ਆਉਂਦਾ, ਅੱਜ ਤੁਹਾਡੀਆਂ ਮੰਗਾਂ ਮੰਨ ਲਈਆਂ, ਕੱਲ੍ਹ ਦੂਜਾ ਖੜਾ ਹੋ ਜਾਊਗਾ, ਉੱਤੇ ਵਿਰਾਮ ਲੱਗ ਗਿਆ। ਪੂਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਵਾ, ਉਹ ਇੱਕ ਪਲੇਟਫਾਰਮ ਤੇ ਆਉਣ ਵਾਸਤੇ ਤਿਆਰ ਹੋਈਆਂ ਨੇ। ਇੱਕ ਇਹ ਵਧੀਆ ਸੰਕੇਤ ਆ ਅੰਦੋਲਨ ਵਾਸਤੇ। ਅੰਦੋਲਨ ਆ ਉਹ ਚੜ੍ਹਦੀ ਕਲਾ ਜਿਹੜਾ ਪਹਿਲੋਂ ਵੀ ਸੀਗਾ, 11 ਮਹੀਨੇ ਤੋਂ ਅਸੀਂ ਲਾ ਕੇ ਰੱਖਿਆ, ਉਹਨੂੰ ਹੋਰ ਬਲ ਮਿਲਿਆ ਵਾ। Rajewal ਜੀ ਨੇ ਉੱਥੇ ਅੰਦਰ ਗੱਲ ਪੁੱਛੀ ਆ ਔਰ ਉਹਨਾਂ ਬਾਹਰ ਆਣ ਕੇ bjp ਨੂੰ ਚੇਤਾਵਨੀ ਦਿੱਤੀ ਆ ਪੀਸੀ ਦੇ ਵਿੱਚ ਕਿ ਬਈ ਹੁਣ bjp ਇਹ ਨਾ ਸਮਝੇ ਕਿ ਅਸੀਂ ਵੱਖਰੇ ਹਾਂ, ਇਕੱਠੇ ਇੱਕ ਟੇਬਲ ਤੇ ਬੈਠੇ ਹਾਂ। ਲੜਾਈ ਦੇ ਵੱਖਰੇ ਤਰੀਕੇ ਆ। ਸ਼ੰਭੂ ਤੋਂ ਜਥੇ ਜਿਹੜੇ ਆ ਦਿੱਲੀ ਵੱਲ ਨੂੰ ਚੱਲੇ ਸੀ, ਇੱਥੇ ਮਰਨ ਵਰਤ ਰੱਖਿਆ ਗਿਆ। SKM ਆਇਆ ਵਾ, ਨਵੇਂ ਤਰ੍ਹਾਂ ਦੇ ਪ੍ਰੋਗਰਾਮ ਨਾਲ ਵਿੱਚ ਜਿਹੜੇ ਹੋਰ ਐਡ ਹੋਣਗੇ, ਉਹ ਸਾਰੀਆਂ ਮੀਟਿੰਗਾਂ ਕਰਕੇ ਹੋਣਗੇ। ਲੇਕਿਨ ਜਿਹੜਾ ਫੌਰੀ ਜਿਹੜੀ ਲੋੜ ਆ, ਉਹ ਆ ਮੋਰਚਿਆਂ ਨੂੰ ਮਜ਼ਬੂਤ ਕਰਨ ਦੀ ਵੱਡੇ ਲੈਵਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ khanauri border ਤੇ ਖੜ੍ਹੇ ਹਾਂ, ਜਿੱਥੇ ਅੱਜ ਦੋਨੇ ਕਿਸਾਨ ਮੋਰਚੇ ਰਾਜਨੀਤਿਕ ਤੇ ਗੈਰ ਰਾਜਨੀਤਿਕ ਇਕੱਠੇ ਹੋਏ ਨੇ। ਅੱਜ ਪ੍ਰੈਸ ਕਾਨਫਰੰਸ ਹੋਈ ਆ ਗੈਰ ਰਾਜਨੀਤਿਕ ਵੱਲੋਂ। ਸਾਡੇ ਨਾਲ ਹਰਦੋ ਝੰਡੇ ਸਾਹਿਬ ਮੌਜੂਦ ਨੇ। ਹਰਦੋ ਝੰਡੇ ਸਾਹਿਬ, ਕਿਵੇਂ ਲੱਗਿਆ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖੀ ਜਦੋਂ ਸਾਰੇ ਕਿਸਾਨ ਨੇਤਾ ਇਕੱਠੇ ਹੋਏ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, 13 ਫਰਵਰੀ ਤੋਂ ਅਸੀਂ ਮੋਰਚਾ ਲਾਇਆ ਸੀ। ਜਦੋਂ ਅਸੀਂ ਪਿੰਡਾਂ ਜਾਂਦੇ ਸੀ, ਜਿਹੜੇ ਆਮ ਕਿਸਾਨ ਜਿਹੜੇ ਘਰਾਂ ਚੋਂ ਨਹੀਂ ਨਿਕਲਦੀ ਕਿ ਮਤਲਬ ਉਹਨਾਂ ਦੀ ਹੁੰਦੀ ਇਹਨਾਂ ਦੀ ਹਿੰਮਤ, ਉਹਨਾਂ ਦੀ ਇੱਕ ਸਵਾਲ ਹੁੰਦਾ ਸੀ, ਯਾਰ ਕਦੋਂ ਇਕੱਠੇ ਹੋ ਰਹੇ ਹੋ, ਕਦੋਂ ਇਕੱਠੇ ਹੋ ਰਹੇ ਹੋ, ਤੁਸੀਂ ਇਕੱਠੇ ਹੋ ਜਾਓ, ਮੋਰਚਾ ਜਿੱਤਿਆ ਜਾਣਾ। ਮੈਂ ਕਹਿੰਦਾ ਉਹ ਸਾਰੇ ਸਵਾਲਾਂ ਦੇ ਜਿਹੜਾ ਅੱਜ ਵਿਰਾਮ ਲੱਗ ਗਿਆ। ਨੰਬਰ ਦੂਸਰਾ ਵਿਰਾਮ ਲੱਗਾ bjp ਦੇ ਸਵਾਲਾਂ ਦੇ ਉੱਪਰ, ਜਿਹੜੀ bjp ਰੋਜ਼ ਸਾਨੂੰ ਕਹਿੰਦੀ ਸੀ ਕਿ ਕਿਸਾਨ ਵੱਟੇ ਹੋਏ ਆ, ਸਰਕਾਰ ਕਿਹਦੇ ਨਾਲ ਗੱਲ ਕਰੇ, ਉਹਨੂੰ ਸਮਝ ਨਹੀਂ ਆਉਂਦਾ, ਅੱਜ ਤੁਹਾਡੀਆਂ ਮੰਗਾਂ ਮੰਨ ਲਈਆਂ, ਕੱਲ੍ਹ ਦੂਜਾ ਖੜਾ ਹੋ ਜਾਊਗਾ, ਉੱਤੇ ਵਿਰਾਮ ਲੱਗ ਗਿਆ। ਔਰ ਇੱਕ ਜਿਹੜਾ ਮਾਹੌਲ ਆ ਪੂਰੇ ਹਿੰਦੁਸਤਾਨ ਦਾ, ਮੈਂ ਇਕੱਲੇ Punjab ਦਾ ਨਹੀਂ ਕਹੂੰਗਾ, ਪੂਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਵਾ, ਉਹ ਇੱਕ ਪਲੇਟਫਾਰਮ ਤੇ ਆਉਣ ਵਾਸਤੇ ਤਿਆਰ ਹੋਈਆਂ ਨੇ। ਇੱਕ ਇਹ ਵਧੀਆ ਸੰਕੇਤ ਆ ਅੰਦੋਲਨ ਵਾਸਤੇ। ਔਰ ਜਿਹੜਾ ਅੰਦੋਲਨ ਆ ਉਹ ਚੜ੍ਹਦੀ ਕਲਾ ਜਿਹੜਾ ਪਹਿਲੋਂ ਵੀ ਸੀਗਾ, 11 ਮਹੀਨੇ ਤੋਂ ਅਸੀਂ ਲਾ ਕੇ ਰੱਖਿਆ, ਉਹਨੂੰ ਹੋਰ ਬਲ ਮਿਲਿਆ ਵਾ। ਇਸ ਕਰਕੇ ਮੈਂ ਸਾਰੇ ਆਏ ਹੋਏ ਸਾਥੀਆਂ ਦਾ ਧੰਨਵਾਦ ਕਰਦਾ, SKM ਵਾਲਿਆਂ ਦਾ, ਕਿ ਉਹਨਾਂ ਨੇ ਜਿਹੜੀ rajewal ਜੀ ਨੇ ਉੱਥੇ ਅੰਦਰ ਗੱਲ ਪੁੱਛੀ ਆ ਔਰ ਉਹਨਾਂ ਬਾਹਰ ਆਣ ਕੇ bjp ਨੂੰ ਚੇਤਾਵਨੀ ਦਿੱਤੀ ਆ ਪੀਸੀ ਦੇ ਵਿੱਚ ਕਿ ਬਈ ਹੁਣ bjp ਇਹ ਨਾ ਸਮਝੇ ਕਿ ਅਸੀਂ ਵੱਖਰੇ ਹਾਂ, ਇਕੱਠੇ ਇੱਕ ਟੇਬਲ ਤੇ ਬੈਠੇ ਹਾਂ, ਔਰ ਜਿਹੜੀ ਗੱਲਬਾਤ ਜਲਦੀ ਤਿਆਰ ਕੀਤੀ ਜਾਏ, ਮੰਗਾਂ ਮੰਨੀਆਂ ਜਾਣ ਔਰ Dallewal ਜੀ ਦੀ ਸਿਹਤ ਜਿਹੜੀ ਆ ਉਹ ਵੀ ਬਚਾਈ ਜਾ ਸਕੇ।
ਜਿਹੜਾ 15 ਤਰੀਕ ਦੀ ਗੱਲ ਕਰੀਏ SKM ਵੱਲੋਂ, ਉਸ ਬਾਰੇ ਕਿਵੇਂ ਦੇਖਦੇ ਹੋ? 15 ਤਰੀਕ ਤਾਂ ਬਹੁਤ ਦੂਰ ਆ, ਤਰੀਕ ਅੱਜ 10 ਹੀ ਹੋਈ ਆ।
ਨਹੀਂ ਦੇਖੋ, ਅਸੀਂ ਬੇਨਤੀ ਕੀਤੀ ਆ ਕਿ 15 ਤਰੀਕ ਸਾਡੇ ਵਾਸਤੇ ਸਿਚੁਏਸ਼ਨ ਜਿਹੜੀ khanauri border ਤੇ ਆ ਨਾ, Dallewal ਸਾਹਿਬ ਦੀ ਸਿਹਤ ਨੂੰ ਲੈ ਕੇ, ਉਹ ਪਲ ਪਲ ਮਤਲਬ ਸਾਡੇ ਵਾਸਤੇ ਭਾਰੀ ਆ। ਕਦੋਂ ਕਿਹੜਾ ਮੈਸੇਜ ਆ ਜਾਏ, ਕੀ ਹੋ ਜਾਏ, ਕੋਈ ਪਤਾ ਕਹਿ ਨਹੀਂ ਸਕਦੇ। ਸਾਡੇ ਲੀਡਰਸ਼ਿਪ ਦਾ ਜਿਹੜਾ ਵਾ ਬਾਹਰ ਦੂਰ ਜਾਣਾ ਜਿਹੜਾ ਮੁਸ਼ਕਲ ਆ ਕਿ ਮੀਟਿੰਗ ਜਾਣਾ 5-6 ਘੰਟੇ ਦੇ ਆਰਾਮ ਨਾਲ ਲੱਗਣੇ ਲੱਗਣੇ ਉੱਥੇ। ਅਸੀਂ ਬੇਨਤੀ ਕੀਤੀ ਹੈ ਕਿ ਮੀਟਿੰਗ ਜਿਹੜੀ ਜਲਦੀ ਕੀਤੀ ਜਾਵੇ। ਪਹਿਲੀ ਤਾਂ ਅਸੀਂ ਬੇਨਤੀ ਇਹ ਆ ਕਿ ਉਹ ਜਲਦੀ ਜਲਦੀ ਮੋਰਚੇ 'ਚ ਸ਼ਾਮਲ ਹੋਣ ਆਣ ਕੇ ਸਾਡੀ ਮਤਲਬ ਸਪੋਰਟ ਦੇ ਵਿੱਚ। ਦੂਸਰਾ, ਜਦੋਂ ਮੀਟਿੰਗ ਕਰਨ ਦੀ ਜ਼ਰੂਰਤ ਹੀ ਪੈਂਦੀ ਆ ਆਪਾਂ ਨੂੰ ਕਿੰਨਾ ਮੁੱਦਿਆਂ ਦੇ ਉੱਪਰ, ਉਹ ਮੀਟਿੰਗ ਜਿਹੜੀ ਆ khanauri border ਦੇ ਲਾਗੇ ਨੇੜੇ ਤੇੜੇ ਕੀਤੀ ਜਾਵੇ, ਉਹਦਾ ਬੰਦੋਬਸਤ ਅਸੀਂ ਕਰ ਦਾਂਗੇ ਔਰ ਜਲਦੀ ਕੀਤੀ ਜਾਵੇ ਜੇ ਕੋਈ ਇਹੋ ਜਿਹੀ ਮੀਟਿੰਗ ਉਹ ਕਰਨੀ ਚਾਹੁੰਦੇ ਨੇ। ਬਾਕੀ ਜੇ ਰੂਟੀਨ ਮੀਟਿੰਗਾਂ ਹੁੰਦੀਆਂ ਨੇ, ਜੇ ਸਾਡੀਆਂ ਹੋਣ ਡਈਆਂ ਨੇ, SKM ਦੇ ਔਰ KMM ਦੀਆਂ ਹੁੰਦੀਆਂ ਨੇ, SKM non political KMM ਦੀਆਂ, ਤੇ ਕੱਲ੍ਹ ਨੂੰ ਜਦੋਂ ਉਹਨਾਂ ਨਾਲ ਹੋਊ ਵੀ ਰੂਟੀਨ ਚੱਲਦੀਆਂ ਰਹਿਣਗੀਆਂ। ਲੇਕਿਨ ਫਿਲਹਾਲ ਜਿਹੜੀ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ, Dallewal ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ, ਸਭ ਤੋਂ ਪਹਿਲਾਂ ਤਾਂ ਕਿ ਵੱਡੀ ਗਿਣਤੀ ਸਪੋਰਟ ਕਰਨ ਵਾਸਤੇ ਪਹੁੰਚਣ ਬਾਰਡਰਾਂ ਦੇ ਉੱਤੇ। ਨੰਬਰ 2 ਤੇ ਜਿਹੜਾ ਮੀਟਿੰਗ ਆ ਉਹ khanauri border, ਕਿਉਂ ਜਦੋਂ ਵੀ ਹੁਣ ਸਾਡੀ ਮੀਟਿੰਗ KM ਨਾਲ ਹੁੰਦੀ ਆ, ਉਹ ਵੀ khanauri border ਤੇ ਆਉਂਦੇ ਨੇ, ਕਿਉਂਕਿ KM khanauri border ਤੇ ਸਿਚੁਏਸ਼ਨ ਜਿਹੜੀ ਆ ਉਹ ਬਿਲਕੁਲ ਟੈਂਸ ਦੇ ਵਿੱਚ ਆ। ਇਸ ਕਰਕੇ ਉਹ ਬੇਨਤੀ ਜਿਹੜੀ ਸਾਡੀ ਪ੍ਰਵਾਨ ਜ਼ਰੂਰ ਕਰਨਗੇ ਸਾਡੇ ਭਰਾ ਨੇ, ਔਰ ਮੈਨੂੰ ਲੱਗਦਾ ਪੋਜ਼ੀਟਿਵ ਐਟੀਟਿਊਡ ਨਾਲ ਆਏ ਨੇ ਤੇ ਪੋਜ਼ੀਟਿਵ ਹੀ ਰਹਿਣਗੇ ਮੈਨੂੰ ਲੱਗਦਾ।
ਅੱਜ ਅਸੀਂ ਦਰਸ਼ਨਪਾਲ ਜੀ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਜਿਵੇਂ pandher ਸਾਹਿਬ ਪਹਿਲਾਂ ਲੜ ਰਹੇ ਸੀ, ਉਗਰਾਹਾਂ ਸਾਹਿਬ ਅੱਡ ਬੈਠੇ ਸੀ, ਵੀ ਸੰਘਰਸ਼ ਦੀ ਰੂਪਰੇਖਾ ਹੋਰ ਵੀ ਹੋ ਸਕਦੀ ਆ, ਵੀ ਅਸੀਂ ਟੋਲ ਪਲਾਜ਼ੇ ਘੇਰ ਲਈਏ, ਮੌਲ ਘੇਰ ਲਈਏ, modi ਦੇ ਨੱਕ 'ਚ ਦਮ ਲਿਆਉਣ ਲਈ ਅਸੀਂ ਅਡਾਨੀਆਂ ਨੂੰ ਵੀ ਘੇਰ ਸਕਦੇ ਹਾਂ, ਵੀ ਇੱਦਾਂ ਦੀ ਵੀ ਕੋਈ ਰਣਨੀਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਾਂ ਇੱਕ ਪਲੇਟਫਾਰਮ 'ਤੇ ਲੜਿਆ ਜਾਵੇ?
ਨਹੀਂ ਬਿਲਕੁਲ, ਵੇਖੋ ਜਦੋਂ ਲੜਾਈ ਲੜਨੀ ਰਣਨੀਤੀ ਹੋਊਗੀ, ਲੜਾਈ ਦੇ ਵੱਖਰੇ ਤਰੀਕੇ ਆ। ਸ਼ੰਭੂ ਤੋਂ ਜਥੇ ਜਿਹੜੇ ਆ ਦਿੱਲੀ ਵੱਲ ਨੂੰ ਚੱਲੇ ਸੀ, ਇੱਥੇ ਮਰਨ ਵਰਤ ਰੱਖਿਆ ਗਿਆ, SKM ਆਇਆ ਵਾ, ਨਵੇਂ ਤਰ੍ਹਾਂ ਦੇ ਪ੍ਰੋਗਰਾਮ ਨਾਲ ਵਿੱਚ ਜਿਹੜੇ ਹੋਰ ਐਡ ਹੋਣਗੇ, ਉਹ ਸਾਰੀਆਂ ਮੀਟਿੰਗਾਂ ਕਰਕੇ ਹੋਣਗੇ। ਲੇਕਿਨ ਜਿਹੜਾ ਫੌਰੀ ਜਿਹੜੀ ਲੋੜ ਆ ਉਹ ਆ ਮੋਰਚਿਆਂ ਨੂੰ ਮਜ਼ਬੂਤ ਕਰਨ ਦੀ ਵੱਡੇ ਲੈਵਲ ਦੇ ਉੱਤੇ, ਕਿ ਵੱਡੇ ਲੈਵਲ ਦੇ ਟਰਾਲੀਆਂ ਟਰੈਕਟਰ ਲੈ ਕੇ ਲੋਕ ਘਰਾਂ ਚੋਂ ਬਾਹਰ ਨਿਕਲਣ, ਇਹਨਾਂ ਮੋਰਚਿਆਂ 'ਚ ਸ਼ਾਮਲ ਹੋਣ। ਫਿਰ ਇੱਥੋਂ ਮੀਟਿੰਗਾਂ ਕਰਕੇ ਜਿਹੜੇ ਨਵੇਂ ਤੋਂ ਨਵੇਂ ਪ੍ਰੋਗਰਾਮ, ਜਿਹੜੇ ਦੋ ਪ੍ਰੋਗਰਾਮ ਤਾਂ ਹੈ ਹੀ ਆ, 13 ਔਰ 26 ਵਾਲਾ, ਹੋਰ ਪ੍ਰੋਗਰਾਮ ਵਿੱਚ ਆ ਸਕਦਾ, ਜਿਸ ਤਰ੍ਹਾਂ ਤੁਸੀਂ ਆਖਿਆ ਜੋ ਵੀ ਉਹਨਾਂ ਨਾਲ ਸਾਡੇ ਸਹਿਮਤੀ ਤਿੰਨਾਂ ਫੋਰਮਾਂ ਦੀ ਬਣ ਕੇ ਮੌਲਾਂ ਨੂੰ ਘੇਰਨਾ ਜਾਂ ਪੂਰੇ ਹਿੰਦੁਸਤਾਨ ਜਾਂ ਭਾਰਤ ਬੰਦ ਦਾ ਜਾਂ ਕੋਈ ਇਹੋ ਜਿਹੀ ਜਿਹੜੀ ਵੀ ਕਾਲ ਦੇਣੀ ਆ, ਉਹ ਤਿੰਨੇ ਫੋਰਮ ਮਿਲ ਕੇ ਜਿਹੜਾ ਮੀਟਿੰਗ ਕਰਕੇ ਦੇ ਸਕਦੇ ਨੇ। ਲੇਕਿਨ ਫੌਰੀ ਫੌਰੀ ਅਪੀਲ ਜਿਹੜੀ ਆ ਉਹ ਮੋਰਚਾ।
ਜਦੋਂ ਅਸੀਂ ਉਗਰਾਹਾਂ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਅੱਜ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਸ਼ਾਮਲ ਹਾਂ, 13 ਵਾਲੇ 'ਚ ਵੀ, 26 ਵਾਲੇ 'ਚ ਵੀ ਸ਼ਾਮਲ ਹਾਂ ਅਸੀਂ। ਫਿਰ ਵੱਖਰੇ ਵੱਖਰੇ ਕਿਉਂ, ਇੱਕ ਪਲੇਟਫਾਰਮ 'ਤੇ ਕਿਉਂ ਨਹੀਂ ਲੜਿਆ ਜਾਂਦਾ ਤਾਂ ਕਿ ਸਰਕਾਰ ਨੂੰ ਗੋਡੇ ਦਮ ਕੀਤਾ ਜਾਵੇ?
ਨਹੀਂ ਦੇਖੋ, ਪਲੇਟਫਾਰਮ ਇੱਕ ਹੀ ਹੁੰਦਾ ਵਾ, ਮੈਂ ਤੁਹਾਨੂੰ ਦੱਸਦਾ ਕੀ ਆ। SKM ਨਾਨ ਪੋਲੀਟੀਕਲ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਨੇ, ਉਹਨਾਂ ਦੇ ਵਖਰੇਵੇਂ ਉਹ ਮਤਲਬ ਕਿਸੇ ਨਾਲ ਵਿਚਾਰਕ ਮਤਭੇਦ ਹੋ ਸਕਦੇ ਆ, ਲੇਕਿਨ ਜਦੋਂ ਫੋਰਮ ਲੜਦਾ ਵਾ, ਫੋਰਮ ਦੀ ਪਾਲਿਸੀ ਜਿਹੜੀ ਚੱਲਦੀ ਆ। ਜਦੋਂ ਤਿੰਨੇ ਫੋਰਮ ਇਕੱਠੇ ਮੀਟਿੰਗ ਕਰਨਗੇ, ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਇੱਕ ਫੋਰਮ ਦੂਜੇ ਫੋਰਮ 'ਚ ਮਰਜ ਹੋ ਜਾਊਗਾ।
ਫੋਰਮ ਤਿੰਨ ਬਣ ਗਏ ਨਾ, KM ਵੱਖਰਾ ਬਣ ਗਿਆ, SKM ਵੱਖਰਾ ਬਣ ਗਿਆ, SKM ਵੱਖਰਾ। ਤਿੰਨੇ ਫੋਰਮ ਜਿਹੜੇ ਆ ਇੱਕ ਸਾਂਝਾ ਪ੍ਰੋਗਰਾਮ ਲਾਉਣਗੇ। ਸਾਂਝੇ ਪ੍ਰੋਗਰਾਮ ਦੇ ਜਿਹੜੇ ਘੋਲ ਨੇ ਵੱਖਰੇ ਵੱਖਰੇ, ਕਿਸੇ ਦੀ ਡਿਊਟੀ ਦੂਜੀਆਂ ਸਟੇਟਾਂ ਦੇ ਅੰਦੋਲਨ ਨੂੰ ਵੱਧ ਕਰਨ ਦੀ ਲੱਗ ਸਕਦੀ ਆ, ਕਿ ਮੰਨ ਲਓ ਆਪਾਂ ਖਨੌਰੀ ਵਾਲੀ ਲੀਡਰਸ਼ਿਪ ਇੱਥੇ ਬਿਜੀ ਆ, SKM ਲੀਡਰਸ਼ਿਪ ਪੂਰੇ ਹਿੰਦੁਸਤਾਨ 'ਚ ਘੁੰਮੇ, ਮੋਰਚੇ ਨੂੰ ਹੋਰ ਜ਼ਿਆਦਾ ਪੂਰੇ ਦੇਸ਼ ਵਿੱਚ ਦੇਸ਼ ਵਿਆਪੀ ਬਣਾਵੇ, KM ਵਾਲੀ ਲੀਡਰਸ਼ਿਪ ਜਿਹੜੀ ਆ ਹੋਰ ਪ੍ਰੋਗਰਾਮ ਦੇਵੇ। ਪ੍ਰੋਗਰਾਮ ਸਾਂਝੇ ਹੀ ਹੋਣਗੇ। ਮੰਨ ਲਓ ਜਿਸ ਤਰ੍ਹਾਂ ਉਹ ਕਹਿੰਦੇ ਜੀ ਪਟਿਆਲੇ ਮੀਟਿੰਗ ਤੇ, ਮੰਨ ਲਓ ਅੱਗੇ ਵੀ pandher ਸਾਹਿਬ ਗਏ ਸੀਗੇ, ਬਕਾਇਦਾ SKM ਨੂੰ ਰਿਪੋਰਟ ਕਰਕੇ ਉੱਥੇ ਮੀਟਿੰਗ 'ਚ ਹਾਜ਼ਰ ਹੋਏ ਸੀ ਔਰ ਉੱਥੋਂ ਮੀਟਿੰਗ ਕਰਨ ਤੋਂ ਬਾਅਦ ਬਕਾਇਦਾ ਪੂਰੀ ਰਿਪੋਰਟ ਸਾਡੇ ਕੋਲ ਆਈ ਸੀ ਉਸ ਮੀਟਿੰਗ ਵਿੱਚ ਕੀ ਹੋਇਆ। ਮੈਨੂੰ ਲੱਗਦਾ ਉਹ ਹੁਣ ਇਹ ਚੀਜ਼ਾਂ ਸਾਰੀਆਂ ਪਿੱਛੇ ਰਹਿ ਗਈਆਂ ਨੇ ਕਿ ਕੋਈ ਵਖਰੇਵਾਂ ਜਾਂ ਕੁਛ ਆ। ਪ੍ਰੋਗਰਾਮ ਜਿਹੜੇ ਅਲੱਗ-ਅਲੱਗ ਜਿਹੜੇ ਹੋ ਸਕਦੇ ਆ, ਉਹ ਹੋਣਗੇ ਸਾਂਝੇ ਤੌਰ 'ਤੇ। ਡਿਊਟੀ ਲੱਗ ਜੂਗੀ, ਮੇਰੀ ਡਿਊਟੀ ਲੱਗੀ ਨੰਬਰ 2 ਤੇ ਬੈਠਣ ਦੀ, ਜਿਹੜਾ ਕੰਮ ਮੈਂ ਕਰਨਾ ਉਹ ਦੂਜਾ ਬੰਦਾ ਨਹੀਂ ਕਰ ਸਕਦਾ, ਉਹ ਹੋਰ ਕੋਈ ਕੰਮ ਕਰੂਗਾ, ਮੈਂ ਇੱਥੇ ਉਹ ਕੰਮ ਨਿਭਾਊਂਗਾ, ਡਿਊਟੀ ਨਿਭਾਊਂਗਾ। ਇਸ ਕਰਕੇ ਮੈਨੂੰ ਲੱਗਦਾ ਕਿ ਇੱਕ ਚੰਗਾ ਸੰਕੇਤ ਜਿਹੜਾ ਇਸ ਮੋਰਚੇ ਵਾਸਤੇ ਔਰ ਜਿਹੜੀ ਆ ਸਰਕਾਰ ਵਾਸਤੇ ਪ੍ਰੈਸ਼ਰ ਬਣਾਉਣ ਤੇ ਮੰਗਾਂ ਮੰਨਣ ਵਾਸਤੇ ਇਹ ਜ਼ਰੂਰ ਜਿਹੜਾ ਵਾ ਵਧੀਆ ਰਹੂਗਾ।
ਹਰਦੋ ਝੰਡੇ ਸਾਹਿਬ, Dallewal ਸਾਹਿਬ ਦੀ ਸਿਹਤ ਕਿਵੇਂ ਆ? ਨੰਬਰ ਦੂਜਾ ਵੀ ਫਿਰ ਤੁਹਾਡਾ ਲੱਗਿਆ ਹੋਇਆ, ਤੁਸੀਂ ਫਿਰ ਪੂਰੇ ਪ੍ਰਿਪੇਅਰ ਹੋ?
ਦੇਖੋ, ਪ੍ਰਪੇਅਰ ਤਾਂ ਮੈਂ ਉਦੋਂ 26 ਨੂੰ ਵੀ ਹੋ ਗਿਆ ਸੀਗਾ, ਜਦੋਂ ਮੈਨੂੰ ਪਤਾ ਨਹੀਂ ਸੀ। ਮੈਨੂੰ ਪਤਾ ਸੀ ਕਿ Dallewal ਸਾਹਿਬ ਤੋਂ ਬਾਅਦ 'ਚ ਬੈਠਣਾ, ਲੇਕਿਨ ਜਦੋਂ ਐਮਰਜੈਂਸੀ ਆ ਗਈ ਤਾਂ ਮੈਂ ਕਹਿੰਦੇ ਨਾ ਫੌਜ ਤਿਆਰ ਬਰ ਤਿਆਰ, ਮੈਂ ਉਸ ਵੇਲੇ ਮੈਨੂੰ ਅੱਧੇ ਘੰਟੇ ਵਿੱਚ ਮੈਨੂੰ ਪਤਾ ਲੱਗ ਗਿਆ ਸੀ ਕਿ ਹੁਣ ਮੈਨੂੰ ਅੱਜ ਬੈਠਣਾ ਪੈਣਾ ਵਾ ਔਰ ਮੈਂ ਤਿਆਰ ਸੀਗਾ। ਔਰ ਹੁਣ ਵੀ ਮੈਂ ਚਾਹੁੰਦਾ ਨਹੀਂ ਉਹ ਘੜੀ ਆਵੇ, ਲੇਕਿਨ ਅਗਰ ਆਊਗੀ ਤੇ ਪਿੱਛੇ ਨਹੀਂ ਹਟਣਾ ਕਦੀ ਵੀ, ਬਿਲਕੁਲ ਤਿਆਰ ਬਰ ਤਿਆਰ ਆ। ਔਰ ਬਿਲਕੁਲ ਜੀ, ਕੋਈ ਵੀ ਅੱਜ ਨਹੀਂ ਕੱਲ੍ਹ ਨਹੀਂ, ਮਤਲਬ ਜਿੱਦਣ ਤੁਸੀਂ ਪੁੱਛ ਲਓਗੇ, ਜਿੱਦਣ ਮੌਕਾ ਆਊਗਾ ਉੱਥੇ ਬੈਠੂੰਗਾ।
ਇਰਾਦੇ ਪੂਰੇ ਦ੍ਰਿੜ ਨੇ?
ਉਹ ਵੀ ਦੇਖ ਲਿਓ, ਪਹਿਲੇ 5 ਦਿਨ ਤੁਸੀਂ ਕਵਰ ਕੀਤਾ, ਤੁਸੀਂ ਦੇਖਿਆ ਹੀ ਆ। ਮੇਰੀ ਸਿਹਤ ਤੇ ਲਾਈਫ ਜਿਹੜੀ ਆ ਪਰਮਾਤਮਾ ਨੇ ਦਿੱਤੀ ਹੋਈ ਆ, ਜਿੱਦਣ ਉਹਨੇ ਖੜਨੀ ਲੈ ਜਾਣੀ ਆ, ਕਿੱਥੇ ਖੜਨੀ, ਕਿੰਨੇ ਵਜੇ ਖੜਨੀ ਆ, ਉਹ ਵੀ ਸਾਰਾ ਉਹਨੂੰ ਪਤਾ। ਤੇ ਮੈਂ ਕੋਈ ਚਿੰਤਾ ਕਰਾਂ ਇਸ ਗੱਲ ਦੀ, ਮੈਂ ਜਿਹੜੀ ਲੜਾਈ ਆਪਣੀ ਉਹਨੂੰ ਲੜੂੰਗਾ। ਔਰ Dallewal ਸਾਹਿਬ ਵੀ ਮੈਨੂੰ ਜਦੋਂ ਮਿਲਦੇ ਆ, ਸਾਡੇ ਦੋਵਾਂ ਭਰਾਵਾਂ ਦੀ ਇੱਕ ਹੀ ਗੱਲ ਹੁੰਦੀ ਆ ਕਿ ਆਪਾਂ ਪਿੱਛੇ ਨਹੀਂ ਹਟਣਾ, ਆਪਾਂ ਅੱਗੇ ਵਧਣਾ, ਆਪਾਂ ਅਰਦਾਸ ਕਰਕੇ ਚੱਲੇ ਹਾਂ। ਔਰ ਮੇਰਾ ਵੀ ਉਹਨਾਂ ਨੂੰ ਵਾਅਦਾ ਕੀਤਾ ਹੋਇਆ ਕਿ ਕਦੀ ਇਹੋ ਜਿਹੀ ਗੱਲ ਨਹੀਂ ਹੈ। ਸਾਡੇ ਸਾਰੇ ਆਗੂਆਂ ਦਾ, ਮੇਰਾ ਨਹੀਂ, ਸਾਰੇ ਜਿੰਨੇ ਸਾਡੇ ਆਗੂ ਨਾ, ਜਿਨ੍ਹਾਂ ਨੇ ਨਾਂ ਲਿਖਾਇਆ ਆਪਣਾ, ਸਭ ਦਾ ਇਹੀ ਆ ਕਿ ਆਉਣ ਦੋ ਵਾਰੀ, ਆਪਾਂ ਪਿੱਛੇ ਨਹੀਂ ਹਟਾਂਗੇ।
ਹੁਣ ਜਿਹੜੀ ਬਿਆਨਬਾਜ਼ੀ ਕਰਦੇ ਲੀਡਰ ਨਾਨ ਪੋਲੀਟੀਕਲ ਅਤੇ ਪੋਲੀਟੀਕਲ ਵੱਲੋਂ, ਹੁਣ ਉਹ ਸ਼ਾਂਤ ਹੋ ਜੂਗੀ, ਲੋਕਾਂ ਨੂੰ ਇੱਕ ਪਲੇਟਫਾਰਮ ਤੇ ਨਜ਼ਰ ਆਉਣਗੇ ਕਿਤੇ ਨਾ ਕਿਤੇ?
ਬਿਲਕੁਲ, ਉਹ ਤੇ ਕੱਲ੍ਹ ਜਦੋਂ ਮੋਗਾ ਰੈਲੀ 'ਚ ਉਹਨਾਂ ਮਤੇ ਪਾਏ ਨੇ, ਉਸ ਤੋਂ ਬਾਅਦ ਹੀ ਜਿਹੜੀ ਆ ਹੋ ਗਈ ਆ। ਰਾਤ ਡਿਬੇਟਾਂ ਦੇ ਆਪਾਂ ਬੈਠੇ ਸੀਗੇ, ਕਿਸੇ ਵੀ ਲੀਡਰਸ਼ਿਪ ਦਾ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ। ਅਸੀਂ ਵੀ ਆਪਣੀ ਲੀਡਰਸ਼ਿਪ ਦੋਨਾਂ ਫੋਰਮਾਂ ਦੀ ਨੂੰ ਇੱਕ ਹਦਾਇਤ ਕਰਤੀ ਆ ਕਿ SKM ਦੇ ਕਿਸੇ ਵੀ ਲੀਡਰ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕੀਤੀ ਜਾਊ। ਜਦੋਂ ਸਾਡੇ ਭਰਾ ਸਾਡੇ ਨਾਲ ਪਲੇਟਫਾਰਮ 'ਤੇ ਆ ਗਏ ਨੇ, ਫਿਰ ਸਾਡਾ ਵਖਰੇਵਾਂ ਕਾਹਦਾ? ਸਾਡੀ ਲੜਾਈ ਇੱਕ ਆ, ਸਾਡੀਆਂ ਮੰਗਾਂ ਇੱਕ ਨੇ, ਉਹ ਲੋਕ ਇੱਕ ਨੇ ਜਿਨ੍ਹਾਂ ਵਾਸਤੇ ਅਸੀਂ ਲੜਦੇ ਹਾਂ, ਉਹ ਵੀ ਸਾਡੇ ਨੇ। ਇਸ ਕਰਕੇ ਮੈਨੂੰ ਲੱਗਦਾ ਨਹੀਂ ਹੁਣ ਬਿਆਨਬਾਜ਼ੀ ਹੋਊਗੀ ਨਹੀਂ। ਜੇ ਉਹ ਕਰੂਗਾ ਤੇ ਮੈਨੂੰ ਲੱਗਦਾ ਉਹ ਫੋਰਮ ਜਿਹੜਾ ਉੱਤੇ ਆਪਣੇ ਲੈਵਲ 'ਤੇ ਐਕਸ਼ਨ ਲਊਗਾ। ਉਹ ਇਹ ਪਾਸ ਹੋ ਗਿਆ ਬਿਲਕੁਲ।
ਆਪਣੇ ਲੈਵਲ ਤੇ ਅਗਰ ਕੋਈ ਬਿਆਨਬਾਜ਼ੀ ਕਰੂਗਾ ਤਾਂ ਫੌਰਮਾਂ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਇਹ ਕਹਿਣਾ ਸੀ ਹਰਦੋ ਝੰਡੇ ਸਾਹਿਬ ਦਾ। ਹੁਣ ਅੱਜ ਇਸ ਬਾਰਡਰ ਦੇ ਉੱਤੇ ਖੁਸ਼ੀ ਦੀ ਲਹਿਰ ਪਾਈ ਗਈ ਹੈ। ਕੈਮਰਾਮੈਨ ਕੁਲਵਿੰਦਰ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।